ਸਾਡੀ ਜਿਹੜੀ ਪਰਵਰਿਸ਼ ਹੈ, ਅਸੀਂ ਜਿੱਦਾਂ ਦੇ ਪਿੰਡ ਤੋਂ ਅਸੀਂ ਬਿਲੋਂਗ ਕਰਦੇ ਹਾਂ, ਤਾਂ ਰੱਬ ਦਾ ਅਸੀਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਇਸ ਲੈਵਲ ਤੇ ਕਿ ਸਾਨੂੰ ਘੱਟੋ ਘੱਟ ਅਸੀਂ ਤਾਂ ਮੰਨਦੇ ਹਾਂ ਕਿ ਸਾਨੂੰ ਟਿਕਾ ਹੈ। ਮੇਰਾ ਜਿਹੜਾ ਇੱਕ ਬੇਸਿਕ ਡ੍ਰੀਮ ਸੀਗਾ ਜਿਹੜਾ ਮੇਰਾ, ਉਹ ਇਹੀ ਸੀਗਾ ਕਿ ਯਾਰ ਲੋਕਾਂ ਦੇ ਵਿੱਚ, ਕਿਉਂਕਿ ਮੈਂ ਜਿਸ ਪਰਿਵਾਰ ਚੋਂ ਆਉਣਾ ਬਾਈ ਜੀ, ਮੈਂ ਪਹਿਲਾ ਡਾਕਟਰ ਹਾਂ ਜੋ ਕਿ ਡੈਂਟਿਸਟ ਬਣਿਆ ਆਪਣੇ ਪਰਿਵਾਰ ਚੋਂ।
ਜੀ ਜੀ।
ਤਾਂ ਮੇਰਾ ਤਾਂ ਮਕਸਦ, ਮੇਰਾ ਨਾਂ ਕੁਲਦੀਪ ਹੈ ਤੇ ਮੇਰੇ ਪੇਰੈਂਟਸ ਮੈਨੂੰ ਕਹਿੰਦੇ ਵੀ ਤੂੰ ਕੁੱਲ ਦਾ ਨਾਮ ਹੈ ਜਿਹੜਾ ਰੌਸ਼ਨ ਕਰਨਾ, ਦੀਪ ਕਰਨਾ ਵਾ। ਤਾਂ ਉੱਦਾਂ ਦੀ ਮੇਰੀ ਪਰਵਰਿਸ਼ ਹੋਈ ਹੈਗੀ ਆ। ਤਾਂ ਮੇਰਾ ਤਾਂ ਮਤਲਬ ਹੀ ਇਹੀ ਹੈ ਕਿ ਯਾਰ ਜਿੰਨੀ ਦੇਰ ਰਹਿਣਾ ਤਾਂ ਲੋਕਾਂ ਦੇ ਵਿੱਚ ਇੱਕ ਨਾਮ ਬਣਾਉਣਾ ਹੈਗਾ ਕਿ ਯਾਰ ਜੇ ਤੁਸੀਂ ਡਾਕਟਰ ਦੀਪ ਨੂੰ ਮਿਲ ਲਏ ਤੇ ਬਸ ਉਸ ਤੋਂ ਬਾਅਦ ਮਤਲਬ ਤੁਹਾਨੂੰ ਕੋਈ ਵਧੀਆ ਰਾਏ ਮਿਲੇਗੀ।
ਜੀ ਜੀ।
ਅਸੀਂ ਨਹੀਂ ਕਹਿੰਦੇ ਸਾਡੇ ਤੋਂ ਇਲਾਜ ਕਰਾਓ, ਤੁਸੀਂ ਸਾਡੇ ਤੋਂ ਰਾਏ ਲੈ ਸਕਦੇ ਹੋ।
ਜੀ।
ਤੁਸੀਂ ਕੋਈ ਵੀ ਇਲਾਜ, ਡੈਂਟਲ ਇੰਪਲਾਂਟਸ ਸਾਡੀ ਸਪੈਸ਼ਲਾਈਜੇਸ਼ਨ ਹੈਗੀ ਹੈ, ਫਿਕਸ ਦੰਦ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਠੀਕ ਹੈ ਜੀ।
ਜੀ। ਜੀ।
ਤੁਸੀਂ ਡੈਂਟਲ ਇੰਪਲਾਂਟ ਦਾ ਟਰੀਟਮੈਂਟ ਕਰਾਉਣਾ ਹੈਗਾ, ਤੁਹਾਡੇ ਕੋਈ ਦੰਦ ਹੈ ਨਹੀਂਗੇ, ਤੁਸੀਂ ਦੰਦ ਲਵਾਉਣੇ ਚਾਹੁੰਦੇ ਹੋ, ਤੁਸੀਂ ਸਾਡੇ ਨੰਬਰ ਤੇ ਕਾਲ ਕਰਕੇ ਆਪਣਾ ਕੇਸ ਹੈ ਜਿਹੜਾ ਸਾਡੇ ਨਾਲ ਡਿਸਕਸ ਕਰ ਸਕਦੇ ਹੋ। ਅਸੀਂ ਤੁਹਾਨੂੰ ਟਰੀਟਮੈਂਟ ਪਲਾਨ ਬਣਾ ਕੇ ਦੱਸ ਸਕਦੇ ਹਾਂ, ਸੋਲਿਊਸ਼ਨ ਦੱਸ ਸਕਦੇ ਹਾਂ। ਜ਼ਰੂਰੀ ਨਹੀਂ ਹੈ ਕਿ ਤੁਸੀਂ ਪਟਿਆਲੇ ਹੀ ਆਉਣਾ, ਤੁਸੀਂ ਕਿਤੇ ਵੀ, ਤੁਸੀਂ ਗੁਜਰਾਤ ਦੇ ਹੋ, ਤੁਸੀਂ ਕਿੱਥੇ ਹੋ, ਤੁਹਾਨੂੰ ਅਸੀਂ ਇੱਕ ਰਸਤਾ ਦਿਖਾ ਸਕਦੇ ਹਾਂ ਕਿ ਇੱਦਾਂ ਇੱਦਾਂ ਤੁਹਾਡੇ ਇਲਾਜ ਹੋ ਸਕਦੇ ਆ, ਠੀਕ ਹੈ ਜੀ। ਤੁਹਾਨੂੰ ਇੱਕ ਰਸਤਾ ਅਸੀਂ ਦਿਖਾਤਾ, ਘੱਟੋ ਘੱਟ ਤੁਹਾਡੇ ਦਿਮਾਗ 'ਚ ਇੱਕ ਪਲਾਨ ਬਣ ਗਿਆ। ਤੁਸੀਂ ਉਸ ਤੋਂ ਬਾਅਦ ਕਿਸੇ ਵੀ ਆਪਣੇ ਏਰੀਆ ਦੇ ਵਿੱਚ ਡਾਕਟਰ ਨਾਲ ਕੰਸਲਟ ਕਰਦੇ ਹੋ ਤਾਂ ਤੁਹਾਡੇ ਕੋਲੇ ਘੱਟੋ ਘੱਟ ਕੁਛ ਨਾ ਕੁਛ ਹੈ ਜਿਹੜਾ ਤੁਸੀਂ ਅੱਗੇ ਡਿਸਕਸ ਕਰ ਸਕਦੇ ਹੋ।
ਜੀ।
ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਬਾਈ ਜੀ ਕਿ ਇਲਾਜ ਤੋਂ ਬਾਅਦ ਵੀ ਜਿਹੜਾ ਬੰਦਾ ਸਾਡੇ ਨਾਲ ਜੁੜ ਗਿਆ ਉਹ ਸਾਡਾ ਫੈਮਿਲੀ ਮੈਂਬਰ ਬਣੇ।
ਜੀ।
ਅਸੀਂ ਪਿੱਛੇ ਜੇ 16 ਸਾਲ ਕੰਪਲੀਟ ਕੀਤੇ ਆਪਣੇ ਕਲੀਨਿਕ ਦੇ, ਅਸੀਂ ਇੱਕ ਛੋਟਾ ਜਿਹਾ ਫੰਕਸ਼ਨ ਕੀਤਾ। ਜਿੰਨੇ ਵੈਸੇ ਤਾਂ ਮੈਂ ਬੁਲਾ ਹੀ ਨਹੀਂ ਸਕਿਆ ਸਾਰਿਆਂ ਨੂੰ, ਪਰ ਜਿੰਨੇ ਕੁ ਮੇਰੇ ਨੇੜੇ ਦੇ ਕੁਝ ਪੇਸ਼ੈਂਟ ਸੀਗੇ ਜੋ ਸਾਡੀ ਫੈਮਿਲੀ ਸੀਗੀ, ਅਸੀਂ ਉਹਨਾਂ ਦੇ ਨਾਲ ਇੱਕ ਛੋਟਾ ਜਿਹਾ ਫੰਕਸ਼ਨ ਕੀਤਾ। ਛੋਟਾ ਸੋਚ ਕੇ ਚੱਲੇ ਸੀ, ਪਰ ਉਹ ਇੱਕ ਵਿਆਹ ਤੋਂ ਵੀ ਵੱਡਾ ਫੰਕਸ਼ਨ ਸੀਗਾ। ਜੇ ਮੈਂ ਕਹਾਂ ਮੇਰੇ ਵਿਆਹ ਤੇ ਵੀ ਐਡਾ ਵੱਡਾ ਫੰਕਸ਼ਨ ਨਹੀਂ ਸੀਗਾ ਜਿੱਡਾ ਵੱਡਾ ਉਹ ਫੰਕਸ਼ਨ ਹੋ ਗੁਜ਼ਰਿਆ। ਨਰਿੰਦਰ ਸਿੰਘ ਕਪੂਰ ਜੀ, ਦੇਖੋ ਕਿੰਨੇ ਵੱਡੇ ਰਾਈਟਰ ਨੇ, ਉਹ ਸਾਡੇ ਨਾਲ ਜੁੜੇ ਹੋਏ ਆ। ਸਾਡੇ ਮਤਲਬ ਅਸੀਂ ਕੁਝ ਟਰੀਟ, ਸਾਨੂੰ ਮੌਕਾ ਮਿਲਿਆ ਉਹਨਾਂ ਦਾ ਇਲਾਜ ਕਰਨ ਦਾ। ਸਤੀਸ਼ ਵਰਮਾ ਜੀ, ਪਰਮੀਸ਼ ਵਰਮਾ ਜੀ ਦੇ ਫਾਦਰ ਨੇ, ਉਹਨਾਂ ਦੀ ਫੈਮਿਲੀ ਸਾਡੇ ਨਾਲ ਜੁੜੀ ਹੋਈ ਹੈ, ਉਹ ਵੀ ਉੱਥੇ ਆਏ ਸੀਗੇ।
ਪਰਮੀਸ਼ ਵਰਮਾ ਦੇ ਪਿਤਾ ਜੀ।
ਪ੍ਰੋਫੈਸਰ ਸਾਹਿਬ ਕੁਲਦੀਪ ਸਿੰਘ ਦੀਪ ਜੀ punjabi ਯੂਨੀਵਰਸਿਟੀ ਦੇ, ਉਹ ਸਾਡੇ ਨਾਲ ਸੀਗੇ।
ਜੀ ਜੀ।
ਆਪਣਾ ਸੇਠੀ ਸਾਹਿਬ ਉਹ ਆਏ ਸੀਗੇ। ਸੋ ਮਤਲਬ ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਸਾਡੇ ਨਾਲ ਇਸ ਜੁੜੀਆਂ ਤੇ ਸਾਨੂੰ ਇਸ ਚੀਜ਼ ਦਾ ਬਹੁਤ ਮਾਣ ਹੈ। ਉਹ ਅੱਗੇ ਸਾਡੇ ਕੋਲ ਪੇਸ਼ੈਂਟ ਜਦੋਂ ਇਹ ਗੱਲ ਕਹਿ ਕੇ ਭੇਜਦਾ ਕਿ ਸਾਨੂੰ ਫਲਾਣਿਆਂ ਨੇ ਭੇਜਿਆ ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਜੇ ਡਾਕਟਰ ਦੀਪ ਨੂੰ ਤੁਸੀਂ ਚੈੱਕ ਕਰਾ ਲਓ, ਜੇ ਉਹਨਾਂ ਨੇ ਇਹ ਗੱਲ ਕਹਿਤੀ ਤਾਂ ਉਹ ਪੱਥਰ ਤੇ ਲਕੀਰ ਹੈ। ਤਾਂ ਸਾਡਾ ਫਿਰ ਉਸ ਤੋਂ ਸਾਡੀ ਜ਼ਿੰਮੇਵਾਰੀ ਸ਼ੁਰੂ ਹੋ ਜਾਂਦੀ ਹੈ ਕਿ ਅਸੀਂ ਉਹਨਾਂ ਦੀ ਗੱਲ ਦੇ ਉੱਤੇ ਮਤਲਬ ਫੁੱਲ ਚੜਾਈਏ।
ਜੀ ਜੀ ਜੀ।
ਕੱਲ੍ਹ ਨੂੰ ਕੋਈ ਬੰਦਾ ਸਾਨੂੰ ਮਾਰਕੀਟ ਦੇ ਵਿੱਚ ਦਿਖੇ ਤੇ ਅਸੀਂ ਉਹਨੂੰ ਦੇਖ ਕੇ ਨੀਵੀਂ ਪਾ ਲਈਏ ਤਾਂ ਫਿਰ ਉਹ ਸਾਡੇ ਲਈ ਮਰਨਾ ਹੈ। ਅਸੀਂ ਉਹਦੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰੀਏ। ਉਹ ਇਲਾਜ ਸਾਡੇ ਤੋਂ ਕਰਾਵੇ, ਉਹ ਸਾਡੇ ਤੋਂ ਨਾ ਕਰਾਵੇ, ਇਹ ਉਹਦਾ ਹੱਕ ਹੈ।
ਜੀ ਜੀ
ਪਰ ਸਾਡੀ ਦਿੱਤੀ ਰਾਏ ਹਮੇਸ਼ਾ ਅੱਵਲ ਦਰਜੇ ਦੀ ਹੋਏਗੀ, ਇਹਦਾ ਮੈਂ ਵਿਸ਼ਵਾਸ ਦਿਵਾਉਣਾ।
ਫਿਕਸ ਦੰਦ ਲਵਾਉਣ ਦੀ ਜਿਹੜੀ ਸਪੈਸ਼ਲਾਈਜੇਸ਼ਨ ਹੈ, ਉਹੀ ਕਿਉਂ ਕੀਤੀ, ਕਿਉਂ ਚੁਣਿਆ ਇਹ ਫੀਲਡ, ਇਕੱਲਾ ਇਹੀ ਚੀਜ਼ ਜਾਂ ਹੋਰ ਕਿਉਂ ਨਹੀਂ, ਉਹਦਾ ਕੀ ਕਾਰਨ ਸੀ?
ਹਾਂਜੀ ਹਾਂਜੀ, ਬਾਈ ਜੀ, ਮੈਂ ਜਦੋਂ ਮੇਰੀ ਮੈਰਿਜ ਹੋਈ, ਮੇਰੀ ਜਿਹੜੀ ਹਮਸਫਰ ਉਹਨਾਂ ਦਾ ਨਾਮ ਡਾਕਟਰ ਪ੍ਰਵੀਨ ਕੌਰ ਹੈ, ਤੇ ਉਹਦਾ ਸੁਪਨਾ ਸੀਗਾ ਕਿ ਮੇਰੇ ਘਰ ਵਾਲੇ, ਕਿਉਂਕਿ ਉਹ ਜਿੱਥੇ ਰਹਿੰਦੀ ਸੀ ਲੁਧਿਆਣੇ ਪੜ੍ਹਦੀ ਸੀ ਜਦੋਂ ਉਹ ਰਹਿੰਦੀ ਸੀ, ਤਾਂ ਉਸ ਬਿਲਡਿੰਗ ਦੇ ਵਿੱਚ ਇੱਕ ਡੈਂਟਲ ਕਲੀਨਿਕ ਸੀਗਾ।
ਹੂੰ।
ਉਹ ਜਿਹੜਾ ਡੈਂਟਲ ਕਲੀਨਿਕ ਸੀਗਾ ਉਹ ਆਰਥੋਡੋਂਟਿਸਟ ਸੀਗੇ, ਦੰਦਾਂ ਤੇ ਤਾਰ ਲਾਉਣ ਦੇ ਸਪੈਸ਼ਲਿਸਟ ਸੀਗੇ। ਉਹਦੇ ਲਈ ਉਹ ਡਾਕਟਰ ਬਹੁਤ ਵੱਡਾ ਡਾਕਟਰ ਸੀਗਾ, ਮਤਲਬ ਉਹ ਦੇਖਦੀ ਸੀ। ਤੇ ਆਫਟਰ ਮੈਰਿਜ ਉਹਨਾਂ ਨੇ ਫਿਰ ਮੈਨੂੰ ਕਿਹਾ ਕਿ ਐਂ ਕਰਕੇ ਵੀ ਮੇਰਾ ਉਹ ਹੈ ਕਿ ਤੁਸੀਂ ਦੰਦਾਂ ਦੇ ਤਾਰਾਂ ਲਾਓ। ਤੇ ਚਲੋ ਮੈਂ ਕੋਸ਼ਿਸ਼ ਕੀਤੀ, ਫਿਰ ਉਸ ਤੋਂ ਬਾਅਦ ਮੈਂ 1-2 ਸਾਲ ਲਾ ਕੇ ਫਿਰ ਮੈਂ ਦੰਦਾਂ ਦੇ ਤਾਰਾਂ ਲਾਉਣ ਯੋਗ ਹੋਇਆ। ਫਿਰ ਅਸੀਂ ਬ੍ਰੇਸਸ ਦਾ ਟਰੀਟਮੈਂਟ ਸ਼ੁਰੂ ਕੀਤਾ, ਮੈਂ ਖੁਦ ਕੀਤਾ।
ਹੂੰ।
ਠੀਕ ਹੈ ਜੀ। ਕਹਿਣ ਦਾ ਮਤਲਬ ਉਹਨੇ ਮੇਰੇ ਨਾਲ ਇਹ ਚੀਜ਼ ਜ਼ਿਕਰ ਕੀਤਾ ਤੇ ਮੈਂ ਹੋਰ ਤਾਂ ਕੁਝ ਹੈ ਨਹੀਂ ਸੀਗਾ, ਤਾਂ ਉਹਦੇ ਪਿੱਛੇ ਲੱਗ ਕੇ ਅਸੀਂ ਉਧਰ ਨੂੰ ਹੋ ਗਏ ਕਿ ਯਾਰ ਮੈਂ ਸੋਚਿਆ ਕਿ ਮੈਂ ਯਾਰ ਇੱਦਾਂ ਕਰਕੇ ਇੱਦਾਂ ਕਰਨਾ ਹੈਗਾ। ਉਹਨਾਂ ਦਿਨਾਂ ਦੇ ਵਿੱਚ ਹੀ ਮੈਂ ਘਰ ਲਿਆ ਸੀ, ਮੇਰੇ ਘਰ ਦਾ ਮੈਂ ਲੋਨ ਲਿਆ ਸੀ, ਮਤਲਬ ਸੰਘਰਸ਼ ਦੇ ਦਿਨਾਂ ਦੀ ਤੁਹਾਨੂੰ ਗੱਲ ਦੱਸਦਾ। ਉਸ ਲੋਨ ਦੀ ਕੁਛ ਛੋਟੀ ਮੋਟੀ ਕਿਸ਼ਤ ਸੀਗੀ, ਤੇ ਮੈਂ ਫਿਰ ਕਿਉਂਕਿ ਜਿਹੜਾ ਡੈਂਟਲ ਬ੍ਰੇਸਸ ਅਸੀਂ ਲਾਉਂਦੇ ਹਾਂ ਨਾ ਭਾਜੀ, ਉੱਥੇ ਸਪੋਜ਼ 1000 ਕੁ ਰੁਪਈਆ ਮਹੀਨੇ ਦੀ ਕਿਸ਼ਤ ਜੀ ਅਸੀਂ ਕਰ ਦਿੰਦੇ ਹਾਂ ਤਾਂ ਜੋ ਲੋਕਾਂ ਨੂੰ ਇਲਾਜ ਕਰਾਉਣਾ ਵੀ ਸੌਖਾ ਰਹੇ।
ਹੂੰ।
ਤਾਂ ਮੈਂ ਮੇਰੇ ਮਨ 'ਚ ਸੋਚਿਆ ਸੀ ਕਿ ਮੇਰੇ ਕੋਲ ਜੇ 10-15 ਕੁ ਪੇਸ਼ੈਂਟ ਉਸ ਵਕਤ ਮੇਰੇ ਨਾਲ ਹੌਲੀ ਹੌਲੀ ਜੁੜ ਜਾਂਦੇ ਆ ਤਾਂ ਮੇਰੀ ਘਰ ਦੀ ਕਿਸ਼ਤ ਥੋੜ੍ਹੀ ਬਹੁਤ ਇੱਧਰੋਂ ਨਿਕਲ ਆਏਗੀ। ਇਹ ਮੈਂ ਤੁਹਾਨੂੰ ਆਪਣੇ ਦਿਲ ਦੀ ਉਦੋਂ ਦੀ ਗੱਲ ਦੱਸਦਾ। ਤਾਂ ਉਸ ਤੋਂ ਬਾਅਦ ਅਸੀਂ ਬ੍ਰੇਸਸ ਦੇ ਉਹਦੇ ਵਿੱਚ ਆ ਗਏ। ਇੱਦਾਂ ਹੀ ਫਿਰ ਮੇਰੀ ਵਾਈਫ ਨੇ ਇੱਕ ਦਿਨ ਮੈਨੂੰ ਕਿਹਾ ਕਿ ਡਾਕਟਰ ਸਾਹਿਬ ਆਪਾਂ ਇੱਧਰ ਨੂੰ ਜਾਣਾ ਹੈਗਾ। ਉਹ ਮੇਰਾ ਵੀ ਇੱਕ ਤਮੰਨਾ ਸੀਗੀ ਇਸ ਚੀਜ਼ ਦੀ।
ਜੀ।
ਮੇਰਾ ਇੱਕ ਦੋਸਤ ਹੈ ਡਾਕਟਰ ਅਮਨਦੀਪ, ਉਹ ਹੁਣ ਅੱਜ ਕੱਲ੍ਹ ਬਰੈਂਪਟਨ ਕੈਨੇਡਾ 'ਚ ਚਲਾ ਗਿਆ ਹੈਗਾ। ਅਸੀਂ ਦੋਨੋਂ ਇਸ ਚੀਜ਼ ਦੇ ਪਿੱਛੇ ਬਹੁਤ ਲੱਗੇ ਹੋਏ ਸੀਗੇ
ਹੂੰ।
ਤੇ ਬਹੁਤ ਦੂਰ ਦੂਰ ਤੱਕ ਅਸੀਂ ਕਾਨਫਰੰਸਸ ਅਟੈਂਡ ਕੀਤੀਆਂ, ਹੋਰ ਕੀਤਾ। ਫਿਰ 2011 ਦੇ ਵਿੱਚ ਮੈਂ ਇਹ ਚੀਜ਼ ਥੋੜ੍ਹੀ ਬਹੁਤ ਜਦੋਂ ਕਰਨੀ ਸ਼ੁਰੂ ਕੀਤੀ ਤਾਂ ਮੈਂ ਲੋਕਾਂ ਨੂੰ ਦੱਸਣਾ ਸ਼ੁਰੂ ਕੀਤਾ, ਪਰ ਲੋਕ ਬਹੁਤ ਡਰਦੇ ਸੀ, ਕਿਉਂਕਿ ਇੰਪਲਾਂਟ ਦਾ ਮਤਲਬ ਹੁੰਦਾ ਹੈ ਕਿ ਹੱਡੀ ਦੇ ਵਿੱਚ ਇੱਕ ਜੜ ਪਾਉਂਦੇ ਹਾਂ ਅਸੀਂ, ਸਕਰੂ ਸਮਝ ਲਓ, ਪੇਚ ਸਮਝ ਲਓ। ਤੇ ਜਦੋਂ ਤੁਸੀਂ ਕਿਸੇ ਨੂੰ ਸਮਝਾਓਗੇ, ਅੱਜ ਤੋਂ ਤੁਸੀਂ ਸਪੋਜ਼ ਕਰੋ 12-15 ਸਾਲ ਪਹਿਲਾਂ, ਤਾਂ ਹਰ ਬੰਦਾ ਡਰਦਾ ਸੀ ਕਿ ਮੈਂ ਹੱਡੀ 'ਚ ਨਟ ਨਹੀਂ ਪਾਉਣਾ ਜੀ, ਗੋਡਿਆਂ 'ਚ ਪਵਾ ਲਾਂਗੇ ਅਸੀਂ, ਹੱਡੀ ਇੱਥੇ ਨਹੀਂ ਪਾਉਣਾ ਹੈਗਾ।
ਹੂੰ।
ਤੇ ਫਿਰ ਮੇਰੇ ਕੋਲ ਮੈਂ ਕਿਸੇ ਨੂੰ ਦੱਸਦਾ ਸੀ ਤਾਂ ਮੈਨੂੰ ਪੁੱਛਦੇ ਸੀ ਕਿ ਤੁਸੀਂ ਕਿਸ ਦੇ ਕੀਤਾ ਹੈ, ਤੇ ਮੈਂ ਤਾਂ ਇਸੇ 605 ਮੇਰੇ 6 ਮਹੀਨੇ ਨਿਕਲ ਗਏ ਜਦੋਂ ਮੈਂ ਕਰਕੇ ਆਇਆ।
ਫਿਰ ਮੇਰੀ ਮਦਰ ਨੂੰ ਮਨਾਇਆ ਮੈਂ ਸਭ ਤੋਂ ਪਹਿਲਾਂ। ਮੇਰੀ ਮਦਰ ਦੇ ਸੀਗੇ ਤਿੰਨ ਚਾਰ ਦੰਦ ਲੱਗਣ ਵਾਲੇ। ਸੋ ਮੇਰੀ ਮਦਰ, ਕਿਉਂਕਿ ਮਾਂ ਨੇ ਤਾਂ ਕਰਨਾ ਹੀ ਹੁੰਦਾ, ਹਾਂ ਬੇਟਾ ਤੂੰ ਮੇਰੇ ਕਰਕੇ ਦੇ। ਮੈਂ ਮੇਰੀ ਮਦਰ ਦੇ ਕੀਤੇ। ਉਹਨਾਂ ਦਿਨਾਂ 'ਚ ਮੇਰੀ ਵਾਈਫ ਨੂੰ ਵੀ ਕੋਈ ਸਮੱਸਿਆ ਸੀਗੀ ਦੰਦ ਦੇ ਵਿੱਚ ਤੇ ਉਹਦਾ ਦੰਦ ਵੀ ਖਰਾਬ ਸੀ ਤੇ ਉਹਦੇ ਵੀ ਮੈਂ ਫਿਰ ਡੈਂਟਲ ਇੰਪਲਾਂਟ ਕੀਤਾ ਇੱਕ। ਮੇਰੇ ਕੋਲ ਦੋ ਕੇਸ ਹੋ ਗਏ ਜੀ ਘਰ ਦੇ। ਉਹ ਦੋਨੋਂ ਕੇਸਿਸ ਮੈਂ ਡਾਕੂਮੈਂਟ ਕੀਤੇ, ਲੋਕਾਂ ਨੂੰ ਦਿਖਾਣੇ ਸ਼ੁਰੂ ਕੀਤੇ, ਦੇਖੋ ਜੀ ਇਸ ਤਰ੍ਹਾਂ ਸੀ, ਇਸ ਤਰ੍ਹਾਂ ਹੋ ਗਿਆ, ਤੇ ਮੈਂ ਇਹ ਵੀ ਦੱਸਿਆ ਕਿ ਇਹ ਮੇਰੀ ਮਦਰ ਨੇ। ਫਿਰ ਲੋਕਾਂ ਦਾ ਮੇਰੇ 'ਚ ਵਿਸ਼ਵਾਸ ਥੋੜਾ ਬਹੁਤ ਜਾਗਣਾ ਸ਼ੁਰੂ ਹੋਇਆ ਕਿ ਯਾਰ ਜੇ ਕੋਈ ਡਾਕਟਰ ਆਪਣੀ ਮਾਂ ਦੇ ਇਲਾਜ ਕਰ ਸਕਦਾ ਹੈ, ਇਹਦਾ ਮਤਲਬ ਇਹ ਸੇਫ ਹੀ ਹੋਏਗਾ। ਆਪਣੀ ਵਾਈਫ ਦੇ ਕਰ ਸਕਦਾ, ਇਹਦਾ ਮਤਲਬ ਇਹ ਸੇਫ ਹੀ ਹੋਏਗਾ। ਠੀਕ ਹੈ ਜੀ। ਫਿਰ ਚਲੋ ਚੱਲ ਚਲੋ ਚੱਲ ਤੇ ਅੱਜ ਰੱਬ ਦੀ ਅਪਾਰ ਕਿਰਪਾ ਜੀ, ਜਿੰਨਾ ਸ਼ੁਕਰ ਕਰ ਲਓ ਓਨਾ ਥੋੜਾ।
ਕਿਹੜੇ ਹਾਲਾਤਾਂ ਦੇ ਵਿੱਚ ਫਿਕਸ ਦੰਦ ਲਵਾਉਣ ਦੀ ਲੋੜ ਪੈਂਦੀ ਹੈ?
ਬਹੁਤ ਹੀ ਜ਼ਿਆਦਾ ਤੁਸੀਂ ਵਧੀਆ ਕੁਐਸਚਨ ਪੁੱਛਿਆ ਬਾਈ ਜੀ। ਫਿਕਸ ਦੰਦ ਲਵਾਉਣ ਦੀ ਜਾਂ ਦੰਦ ਲਵਾਉਣ ਦੀ ਲੋੜ ਸਾਨੂੰ ਉਦੋਂ ਹੀ ਸ਼ੁਰੂ ਹੋ ਜਾਂਦੀ ਹੈ ਜਦੋਂ ਕਿਸੇ ਕਾਰਨ ਕਰਕੇ ਤੁਹਾਡਾ ਦੰਦ ਹੈ ਜਿਹੜਾ ਉਹ ਨਿਕਲ ਗਿਆ, ਕਿਉਂਕਿ ਸਾਡੇ 32 ਦੰਦ ਹੁੰਦੇ ਆ 16 ਨੀਚੇ 16 ਉੱਪਰ। 16 ਦੰਦਾਂ ਚੋਂ 14 ਦੰਦ ਸਾਡੇ ਆ ਜਾਂਦੇ ਆ 13-14 ਸਾਲ ਦੀ ਉਮਰ 'ਚ। ਅਕਲ ਜਾੜ ਜਿਹੜੀ ਹੈ ਉਹ ਆਉਂਦੀ ਹੈ ਸਾਡੀ 18 ਤੋਂ 20-22 ਸਾਲ ਦੀ ਉਮਰ 'ਚ। ਉਹਨਾਂ ਉਹ ਸਾਲਾਂ ਦੇ ਵਿੱਚ ਸਾਨੂੰ ਅਕਲ ਆਉਂਦੀ ਹੈ, ਉਹਨਾਂ ਸਾਲਾਂ 'ਚ ਉਹ ਜਾੜ ਆਉਂਦੀ ਹੈ, ਇਸ ਕਰਕੇ ਉਸ ਜਾੜ ਦਾ ਨਾਮ ਅਕਲ ਜਾੜ ਪਿਆ ਹੈ। ਮਤਲਬ ਉਹ ਜਾੜ ਹੋਵੇ ਨਾ ਹੋਵੇ ਕੋਈ ਬਹੁਤਾ ਫਰਕ ਨਹੀਂ ਪੈਂਦਾ ਖਾਣਾ ਖਾਣ 'ਚ। ਜੇ ਫਰਕ ਪੈਂਦਾ ਤਾਂ ਰੱਬ ਸਾਨੂੰ ਪਹਿਲਾਂ ਦੇ ਦਿੰਦਾ। ਤਾਂ ਮਤਲਬ 14 ਦੰਦ ਤੇ 14 ਉੱਪਰ 28 ਦੰਦ ਸਾਨੂੰ ਜ਼ਰੂਰੀ ਚਾਹੀਦੇ ਹੀ ਚਾਹੀਦੇ ਆ। ਜੇ ਕਿਸੇ ਦੇ 32 ਨੇ, ਸਿੱਧੇ ਨੇ, ਠੀਕ ਨੇ, ਬਹੁਤ ਵਧੀਆ ਗੱਲ ਹੈ। ਮੇਰੇ ਆਪਣੇ 32 ਦੰਦ ਹੈ। ਜੇ ਮੇਰੇ 32 ਦੰਦ ਹੈ ਤਾਂ 16 ਨੀਚੇ 16 ਉੱਤੇ ਨੇ, ਸਾਰੇ ਸਿੱਧੇ ਨੇ, ਇੱਕ ਦੂਜੇ ਨਾਲ ਮਿਲਦੇ ਆ। ਕਈਆਂ ਦੇ ਕੀ ਹੁੰਦਾ ਕਿ ਅਕਲ ਜਾੜ ਟੇਢੀ ਹੋਣ ਕਰਕੇ ਨਾ ਮਿਲਦੀ ਨਹੀਂ ਉੱਪਰ ਤੇ ਖਾਣਾ ਫਸਣਾ ਸ਼ੁਰੂ ਹੋ ਜਾਂਦਾ। ਉਸ ਕੇਸ 'ਚ ਸਾਨੂੰ ਉਹ ਜਾੜ ਕੱਢਣੀ ਪੈਂਦੀ ਹੈ। ਹੁਣ ਉਹ 14 ਦੰਦ ਸਾਡੇ ਲਈ ਬਹੁਤ ਹੀ ਜ਼ਿਆਦਾ ਕੀਮਤੀ ਦੰਦ ਨੇ। ਉਹ 14 ਦੰਦਾਂ 'ਚੋਂ ਬਾਈ ਜੀ ਇੱਕ ਦੰਦ ਵੀ ਚਲਾ ਜਾਏਗਾ, ਤੁਹਾਡਾ ਜਿਹੜਾ ਨੈਚੁਰਲ ਫੰਕਸ਼ਨਲ ਮੈਕੈਨਿਜ਼ਮ ਸੀਗਾ ਉਹ ਡਿਸਟਰਬ ਹੋਏਗਾ। ਤੁਸੀਂ ਨੋਟ ਕਰੋ, ਦਰਸ਼ਕ ਵੀ ਨੋਟ ਕਰਨ, ਜਿਸ ਬੰਦੇ ਦੇ ਕਿਸੇ ਵੀ ਇੱਕ ਸਾਈਡ ਦਾ ਕੋਈ ਇੱਕ ਦੰਦ ਨਿਕਲਿਆ ਹੋਇਆ, ਉਹ ਬੰਦਾ ਉਸ ਪਾਸੇ ਖਾਣਾ ਨਹੀਂ ਖਾਂਦਾ, ਦੂਜੇ ਪਾਸੇ ਖਾਣਾ।
ਮੈਂ ਤਾਂ ਆਪ ਨਹੀਂ ਖਾਂਦਾ, ਮੇਰੇ ਤਾਂ ਖੱਬੇ ਹੱਥ ਪ੍ਰੋਬਲਮ ਆਈ ਹੋਈ ਹੈ।
ਹੈ ਨਾ ਜੀ?
ਔਰ ਇੱਥੇ ਜ਼ੋਰ।
ਬਿਲਕੁਲ, ਤੁਸੀਂ ਦੂਜੇ ਪਾਸੇ ਖਾਣਾ ਖਾਓਗੇ।
ਇਹਦਾ ਨੁਕਸਾਨ ਹੈ ਕੋਈ?
ਬਹੁਤ, ਮੈਂ ਤੁਹਾਨੂੰ ਦੱਸਦਾ ਅੱਗੇ ਸਾਰੀਆਂ ਗੱਲਾਂ।
ਕਿਉਂ ਡਰਾਉਣੇ ਹੋਈ?
ਡਰਾ ਨਹੀਂ ਰਿਹਾ, ਮੈਂ ਅਵੇਅਰ ਕਰ ਰਿਹਾ। ਕੋਈ ਵੀ ਇੱਕ ਜਾੜ ਨਿਕਲ ਗਈ, ਅਸੀਂ ਉਸ ਪਾਸੇ ਖਾਣਾ ਨਹੀਂ ਖਾਂਦੇ। ਹੈ ਨਾ ਜੀ? ਤੁਸੀਂ ਇਹ ਸਮਝ ਕੇ ਨਹੀਂ ਖਾਂਦੇ ਕਿ ਮੇਰੇ ਪਾਸੇ ਜਾੜ ਹੈ ਨਹੀਂ, ਕਿਉਂਕਿ ਤੁਹਾਨੂੰ ਉਸ ਪਾਸੇ ਖਾਣ ਦਾ ਆਨੰਦ ਨਹੀਂ ਆਉਂਦਾ। ਇਸ ਕਰਕੇ ਕੁਦਰਤ ਨੈਚੁਰਲੀ ਸਬਕੌਂਸ਼ੀਅਸਲੀ ਖਾਣਾ ਦੂਜੇ ਪਾਸੇ ਤੁਹਾਡੀ ਲੈ ਜਾਂਦੀ ਹੈ। ਇੱਕੋ ਸਾਈਡ ਤੇ ਤੁਸੀਂ ਖਾਣਾ ਖਾਂਦੇ ਰਹਿੰਦੇ ਹੋ।